ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਕੇਯੂ ਪੁਆਧ ਜਥੇਬੰਦੀ ਦਾ ਮੁੱਖ ਬੁਲਾਰਾ, ਸਾਡੀ ਸਾਰੀ ਜਥੇਬੰਦੀ ਇੱਥੇ ਹਾਜ਼ਰ ਹੈ, ਸਾਡੇ ਸੀਨੀਅਰ। ਤੇ ਪਹਿਲਾਂ ਤਾਂ ਮੈਂ ਸਾਰੇ ਕਿਸਾਨ ਜਗਤ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਦੂਜੀ ਗੱਲ, ਅਸੀਂ ਅੱਜ ਮਾਰਕੀਟ ਕਮੇਟੀ ਵਿੱਚ ਸਾਡੀ ਮੀਟਿੰਗ ਸੀ ਅੱਜ ਅਹ ਇਹ ਆਪਣਾ ਜੀਰੀ ਦੀ ਪਰਚੇਜ ਨੂੰ ਲੈ ਕੇ, ਔਰ ਕਈ ਕਿਸਾਨਾਂ ਦੀਆਂ ਇੱਥੇ ਸ਼ਿਕਾਇਤਾਂ ਆ ਰਹੀਆਂ ਸੀ ਸਾਨੂੰ ਬਈ ਅਹ ਜਿਵੇਂ ਕੋਈ ਡੋਡੀ ਵਾਲੀ ਜੀਰੀ ਹੈ ਜਾਂ ਕੋਈ ਮਾੜਾ ਮੋਟਾ ਮੋਇਸਚਰ ਹੈ, ਉਹਨਾਂ ਨੂੰ ਭਾਰੀ ਕੱਟ ਲਾਇਆ ਜਾ ਰਿਹਾ। ਔਰ ਸਾਨੂੰ ਇੱਕ ਦੋ ਹੋਰ ਸ਼ਿਕਾਇਤ ਮਿਲੀ ਹੈ ਵੀ ਕਹਿੰਦੇ ਨੇ ਵੀ ਜੀਰੀ ਦਾ ਥੋੜਾ ਤੋਲ ਹੈ, ਉਹ ਵੱਧ ਤੋਲੀ ਜਾ ਰਹੀ ਹੈ। ਉਹ ਅਸੀਂ ਚੈੱਕ ਕਰਾਂਗੇ, ਦੇਖਾਂਗੇ। ਔਰ ਮੈਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦਾ ਵੀ ਜਿਹੜੀ ਇਸ ਵਾਰ ਕਿਸਾਨਾਂ ਦੀ ਦੀਵਾਲੀ ਉਹ ਫਿੱਕੀ ਦੀਵਾਲੀ ਹੈ। ਫਿੱਕੀ ਦੀਵਾਲੀ ਕਿਉਂ ਹੈ? ਕਿਉਂਕਿ ਪਹਿਲਾਂ ਤਾਂ ਅਹ, ਹੜ੍ਹਾਂ ਦੇ ਵਿੱਚ ਅਹ, ਮਾਰੇ ਗਏ ਕਿਸਾਨ, ਜਿਹੜੀ ਸਾਡੀ ਜੀਰੀ ਹੈ, ਸਾਡੀ ਫਸਲ ਹੈ, ਸਾਡੇ ਇੱਥੇ ਘੱਗਰ ਦੀ ਮਾਰ ਹੈ, ਦੂਜੇ ਪਾਸੇ ਮਾਝੇ ਵਾਲੇ ਸਾਈਡ ਜਿੰਨੇ ਅਹ, ਦਰਿਆ ਨੇ, ਦਰਿਆਵਾਂ ਹੇਠ ਆ ਕੇ ਕਿਸਾਨ ਰੁੜ ਗਿਆ ਤੇ ਕਈਆਂ ਦੀਆਂ ਅਹ, ਮਤਲਬ ਕਿ ਅਹ, ਜ਼ਮੀਨਾਂ ਵੀ ਰੁੜ ਗਈਆਂ। ਤੇ ਇਸ ਵਾਰ ਮਤਲਬ ਕਿ ਫਿੱਕੀ ਦੀਵਾਲੀ ਹੈ ਟੋਟਲ। ਔਰ ਜਿਹੜੀ ਸਹੀ ਹੈ, ਸਾਡੇ ਇੱਕ ਹੋਰ ਪ੍ਰੋਬਲਮ ਹੈ ਆਈ ਹੈ ਬਹੁਤ, ਮਤਲਬ ਸਾਰੇ ਪੰਜਾਬ ਚ ਆਈ, ਸਾਡੇ ਏਰੀਆ ਜ਼ਿਆਦਾ ਹੈ, ਉਹਨੂੰ ਕਹਿੰਦੇ ਚਾਈਨਾ ਵਾਇਰਸ। ਜਿਹੜੇ ਖੇਤ ਵਿੱਚ ਚਾਈਨਾ ਵਾਇਰਸ ਆਇਆ, ਉਹਦੇ ਵਿੱਚ ਕੁੱਲ ਮਿਲਾ ਕੇ ਏਕੜ ਦੇ ਵਿੱਚੋਂ ਦੋ ਜਾਂ ਚਾਰ ਪੰਜ ਕੁਇੰਟਲ ਜੀਰੀ ਨਿਕਲਦੀ ਪਈ ਹੈ। ਈਵਨ ਕਿ ਖਰਚਾ ਵੀ ਪੂਰਾ ਨਹੀਂ ਹੋ ਰਿਹਾ ਕਿਸਾਨਾਂ ਦਾ, ਔਰ ਕਿਸਾਨ ਤਾਂ ਪਹਿਲਾਂ ਹੀ ਮਰਿਆ ਪਿਆ, ਦੀਵਾਲੀ ਉਹ ਕਿਵੇਂ ਮਤਲਬ ਦੀਵਾਲੀ ਮਨਾਏਗਾ? ਸੋ ਅਸੀਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਘੱਟ ਤੋਂ ਘੱਟ ਦੋ ਤਿੰਨ ਸੌ ਰੁਪਿਆ ਕੁਇੰਟਲ ਬੋਨਸ ਦਿੱਤਾ ਜਾਵੇ ਕਿਸਾਨ ਨੂੰ, ਤਾਂ ਜੋ ਮਾੜੀ ਮੋਟੀ ਉਹਦੇ ਜ਼ਖਮਾਂ ਤੇ ਮਲ੍ਹਮ ਲੱਗ ਸਕੇ। ਇਹੀ ਅੱਜ ਮੀਟਿੰਗ ਸੀ ਸਾਡੀ। ਇੰਨਾ ਹੀ ਕਹਿੰਦਾ ਹੋਇਆ ਦੁਬਾਰੇ ਫੇਰ ਸਾਰੇ ਕਿਸਾਨ ਜਗਤ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੇ ਸਾਰੇ ਭਾਈਚਾਰੇ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਔਰ ਇਹ ਜਿਹੜੇ ਤਿਉਹਾਰ ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਪ੍ਰਧਾਨ ਜੀ, ਪਤਾ ਲੱਗਿਆ ਵੀ ਤੁਹਾਡੀ ਯੂਨੀਅਨ ਦੇ ਘਨੌਰ ਬਲਾਕ ਚੋਂ ਗਿਆਰਾਂ ਮੰਡੀਆਂ, ਗਿਆਰਾਂ ਮੰਡੀਆਂ ਚੋਂ ਕੁਝ ਬੰਦੇ ਤੁਹਾਡੀ ਯੂਨੀਅਨਾਂ ਕੇ ਪੈਸੇ ਇਕੱਠੇ ਕਰ ਰਹੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਚਰਨਜੀਤ ਸਿੰਘ ਝੁੰਗੀਆਂ, ਪੁਆਧ ਜਥੇਬੰਦੀ ਦਾ ਜਿਹੜਾ ਆਪਣਾ ਮੁੱਖ ਬ- ਪ੍ਰਧਾਨ ਆ, ਮੁੱਖ ਸੇਵਾਦਾਰ ਆ। ਮੇਰੇ ਨਾਲ ਅੱਜ ਸਾਰੀ ਜਥੇਬੰਦੀ, ਮੇਰੇ ਨਾਲ ਸਾਨੂੰ ਭਗੌਰਾ ਜੀ ਸਾਡੇ ਮੁੱਖ ਬੁਲਾਰੇ, ਗੁਰਦੀਪ ਸਿੰਘ ਜੀ ਪ੍ਰੈਸ ਸਕੱਤਰ, ਸਾਡੇ ਮੀਤ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਜੀ ਮਰਦਾਪੁਰ ਉਹਨਾਂ ਧਨਰਸੀ। ਬਾਕੀ ਅੱਜ ਜ- ਜਿਹੜੇ ਤੁਸੀਂ ਕਿਹਾ ਗੱਲ ਕਰੀ ਹੈ।
ਬਈ ਤੁਹਾਡੀ ਯੂਨੀਅਨ ਦੇ ਕੁਝ ਬੰਦੇ ਪੈਸੇ ਇਕੱਠੇ ਕਰ ਰਹੇ ਨੇ। ਸਾਡੀ ਜਿਹੜੀ ਯੂਨੀਅਨ ਹੈ ਪੁਆਧ ਹੈ, ਅਸੀਂ ਜਿੱਦਣ ਦੀ ਯੂਨੀਅਨ ਪੁਆਧ ਬਣਾਈ ਹੈ, ਸਾਡਾ ਜਿਹੜਾ ਮੈਨੀਫੈਸਟੋ ਇਹ ਸੀਗਾ ਵੀ ਅਸੀਂ ਕਿਸੇ ਵੀ ਆੜ੍ਹਤੀ ਹੋਵੇ, ਅਸੀਂ ਕਿਸੇ ਆੜ੍ਹਤੀ ਤੋਂ ਕੋਈ ਪੈਸਾ ਇਕੱਠਾ ਨਹੀਂ ਕਰਾਂਗੇ। ਜਿਹੜੇ ਬੰਦਿਆਂ ਨੇ ਪੈਸੇ ਇਕੱਠੇ ਕਰੇ ਆ ਸਾਡੀ ਯੂਨੀਅਨ ਦਾ, ਉਹਨਾਂ ਦੇ ਵਿੱਚ ਕੋਈ ਲੇਖਾ ਦੇਗਾ ਨਹੀਂ। ਅਸੀਂ ਕੋਈ ਭਾਵੇਂ ਕੋਈ ਪੈਸਟੀਸਾਈਡ ਦਵਾਈਆਂ ਵਾਲਾ, ਉਹ ਸਾਡੀ ਯੂਨੀਅਨ ਦਾ ਨਾ ਮੈਂਬਰ ਵੀ ਨਹੀਂ ਬਣ ਸਕਦਾ ਹੈਗਾ। ਸਾਡਾ ਕੋਈ ਪੈਟਰੋਲ ਪੰਪ ਹੈ ਜਾਂ ਕੋਈ ਸਪੇਅਰ ਪਾਰਟ ਵਾਲਾ, ਉਹਦਾ ਵੀ ਸਾਡਾ ਕੋਈ ਉਹਨਾਂ ਦਾ ਕੋਈ ਲੇਗਾ ਦੇਗਾ ਨਹੀਂ ਹੈ, ਕਿਉਂਕਿ ਰੀਜਨਲ ਸਮਾਨ ਮੋਬਾਇਲ ਜਾਂ ਹੋਰ ਦੇ ਕੇ ਉਹ ਬਿੱਲ ਜਿਹੜੇ ਕੱਟਦੇ ਆ। ਇਸ ਕਰਕੇ ਸਾਡੇ ਜਿਹੜੇ ਯੂਨੀਅਨ ਨੇ, ਇਹਨਾਂ ਦਾ ਜਿਹੜੇ ਕਿਸਾਨ ਦੀ ਨਿੱਤ ਵਰਤੋਂ ਦੀਆਂ ਚੀਜ਼ਾਂ, ਇਹਨਾਂ ਦਾ ਜਿਹੜਾ ਅਸੀਂ ਬਾਈਕਾਟ ਕੀਤਾ ਹੋਇਆ ਹੈ। ਬਾਕੀ ਜਿਹੜੇ ਵੀਰਾਂ ਨੇ ਪੈਸੇ ਇਕੱਠੇ ਕਰੇ ਨੇ, ਕਿਸੇ ਨੇ ਵੀ ਯੂਨੀਅਨ ਨੇ ਕਰੇ ਹੋਣੇ, ਤੇ ਉਹਨਾਂ ਨੂੰ ਪਤਾ ਵੀ ਉਹ ਕਿਹੜੀ ਯੂਨੀਅਨ ਦੇ ਬੰਦੇ ਆ, ਉਹ ਕਿਹੜੇ ਮਤਲਬ ਵਾਸਤੇ ਪੈਸੇ ਇਕੱਠੇ ਆ ਕਰੇ ਆ ਜੀ।
ਪ੍ਰਧਾਨ ਜੀ, ਇੱਕ ਛੋਟੀ ਜਿਹੀ ਗੱਲ ਹੋਰ ਪੁੱਛਣੀ ਹੈ। ਜਦੋਂ ਤੁਸੀਂ ਦਿੱਲੀ ਅੰਦੋਲਨ 'ਚ ਗਏ ਤੇ ਉਹਦੇ ਵਾਸਤੇ ਵੀ ਲੋਕਾਂ 'ਚ ਪ੍ਰਚਾਰ ਹੈ, ਖਾਸ ਕਰਕੇ ਆਪਣਾ ਜਿਹੜਾ ਆੜ੍ਹਤੀ ਸੈਲਰ ਵਾਲੇ ਵਾਲੇ ਹੋਰ ਪ੍ਰਚਾਰ ਕਰਦੇ ਹੋ ਤੁਸੀਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇਕੱਠਾ ਕਰਿਆ ਜੀ।
ਹਾਂਜੀ।
ਉਦੋਂ ਮੇਰੇ ਖਿਆਲ 'ਚ ਤੁਸੀਂ ਰਾਜੇਵਾਲ ਯੂਨੀਅਨ,
ਹਾਂਜੀ।
ਉਸ ਬਾਰੇ ਤੁਸੀਂ ਕਿਸੇ ਨੂੰ ਹਿਸਾਬ ਦਿੱਤਾ ਹੈ?
ਉਹ ਜਿਹੜੀ ਤੁਸੀਂ ਗੱਲ ਕਰ ਰਹੇ ਆ ਜੀ, ਉਸ ਟਾਈਮ ਸਾਡੀ ਜਿਹੜੀ ਯੂਨੀਅਨ ਸੀਗੀ ਪੁਆਧ ਜਥੇਬੰਦੀ ਨਹੀਂ ਬਣੀ ਸੀਗੀ, ਅਸੀਂ ਰਾਜੇਵਾਲ ਯੂਨੀਅਨ ਦੇ ਨਾਲ ਸੀਗੇ। ਹਾਂ, ਉਸ ਟਾਈਮ ਅਸੀਂ ਪੈਸੇ ਇਕੱਠੇ ਕੀਤੇ ਸੀਗੇ, ਪਹਿਲਾਂ ਦਸ ਦਸ ਹਜ਼ਾਰ, ਫਿਰ ਕੁਛ ਪੰਜ ਪੰਜ ਹਜ਼ਾਰ ਰੁਪਇਆ ਵੀ ਕੁਛ ਸਾਰੇ ਆੜ੍ਹਤੀਆਂ ਤੋਂ ਇਕੱਠਾ ਕਰਿਆ ਸੀਗਾ। ਪਰ ਸਾਨੂੰ ਜਿਹੜੇ ਬੰਦਿਆਂ ਨੇ ਪੈਸੇ ਇਕੱਠੇ ਕਰੇ ਸੀਗੇ, ਜਥੇਬੰਦੀ ਜਿਹੜੀ ਰਾਜੇਵਾਲ ਸੀਗੀ, ਉਹਨਾਂ ਦੇ ਜਿਹੜੇ ਮੁੱਖ ਖਜ਼ਾਨਚੀ ਸੀਗੇ ਜਾਂ ਜਿਹੜੇ ਉਹਨਾਂ ਦੇ ਪ੍ਰਧਾਨ ਸੀਗੇ, ਉਹਨਾਂ ਨੇ ਸਾਨੂੰ ਕੋਈ ਹਿਸਾਬ ਨਹੀਂ ਦਿੱਤਾ, ਮੰਗਣ ਤੇ ਵੀ ਹਿਸਾਬ ਨਹੀਂ ਦਿੱਤਾ। ਇਸ ਕਰਕੇ ਉਸੀ ਗੱਲ ਤੋਂ ਫਿਰ ਅਸੀਂ ਇਹ ਜਿਹੜੀ ਹੈ ਯੂਨੀਅਨ ਆਪਣੀ ਅੱਡ ਬਣਾ ਲਈ, ਆਪਣੀ ਯੂਨੀਅਨ ਪੁਆਧ। ਇਸ ਕਰਕੇ ਅਸੀਂ ਇਹ ਫੈਸਲਾ ਤਾਂ ਹੀ ਇਹ ਕੀਤਾ ਵੀ ਅਸੀਂ ਕਿਸੇ ਆੜ੍ਹਤੀ ਤੋਂ ਅਸੀਂ ਪੈਸਾ ਦਵਾਨੀ ਲੈਣੀ ਨਹੀਂ, ਅਸੀਂ ਇਕੱਠੇ ਕਰਨੇ ਨਹੀਂ ਹੈਗੇ, ਵੀ ਜੋ ਵੀ ਕੋਈ ਫੈਸਲਾ ਹੋਏਗਾ ਅਸੀਂ ਆਪਣੇ ਕਿਸਾਨ ਵਰਕਰਾਂ ਤੋਂ ਲਵਾਂਗੇ। ਜੇ ਅਸੀਂ ਆੜ੍ਹਤੀ ਤੋਂ ਹੀ ਪੈਸੇ ਲੈਣ ਲੱਗੇ, ਫਿਰ ਤਾਂ ਇਹ ਸਿੱਧੇ ਅਸੀਂ ਕਿਸਾਨਾਂ ਦੀ ਲੁੱਟ ਕਰਾਵਾਂਗੇ।
ਪ੍ਰਧਾਨ ਜੀ, ਜੇ ਇਹ ਰੌਲਾ ਪੈ ਰਿਹਾ ਜੋ ਘਨੌਰ 'ਚ ਵੀ ਆੜ੍ਹਤੀਆਂ ਤੋਂ ਪੈਸੇ ਇਕੱਠੇ ਕਰੇ ਜਾਂ ਕਿਸੇ ਯੂਨੀਅਨ ਨਾ ਕਰੇ, ਕੀ ਇਹ ਠੀਕ ਹੈ?
ਬਿਲਕੁਲ ਨੀ, ਮੈਂ ਇਸ ਨੂੰ ਠੀਕ ਨਹੀਂ ਮੰਨਦਾ ਹੈਗਾ। ਜੇ ਆੜ੍ਹਤੀਆਂ ਤੋਂ ਹੀ ਪੈਸੇ ਇਕੱਠੇ ਕਰਨ ਲੱਗੇ, ਉਹ ਤਾਂ ਸਾਨੂੰ ਜੀ ਉਹਦੇ 'ਚ ਮੀਟਰਾਂ 'ਚ ਫਰਕ ਪਾ ਕੇ ਸੈਲਰਾਂ ਵਾਲਿਆਂ ਨੂੰ ਮਿਲ ਕੇ ਤਾਂ ਆੜ੍ਹਤੀਆਂ ਆਪਣਾ ਜ਼ਿਮੀਂਦਾਰ ਕਿਸਾਨ ਦੀ ਛਿੱਲ ਉਤਾਰੇਂਗੇ ਉਹ। ਮੈਂ ਇਸ ਨੂੰ ਬਿਲਕੁਲ ਇਹ ਨਜਾਇਜ਼ ਧੱਕਾ ਮੰਨਦਾ ਵੀ ਆੜ੍ਹਤੀਆਂ ਤੋਂ ਪੈਸੇ ਨਹੀਂ ਲੈਣੇ ਚਾਹੀਦੇ ਕਿਸੇ ਯੂਨੀਅਨ ਨੂੰ। ਦੇ ਭਲੇ ਦਾ ਸੋਚਣਾ ਨਾ, ਆੜ੍ਹਤੀਆਂ ਤੋਂ ਕਿਸੇ ਤੋਂ ਵੀ ਨਹੀਂ ਪੈਸੇ ਲੈਣੇ ਚਾਹੀਦੇ।